ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਅੱਜ ਫੇਰ ਆਪ ਦੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ। ਇਹ ਵੀਡੀਓ ਹੈ ਸ਼ਬਦ ਸਦੀਵੀ ਸੁੱਖ ਬਣੇ ਰਹਿਣ। ਸਦੀਵੀ ਸੁੱਖ ਕਿਵੇਂ ਬਣੇ ਰਹਿਣਗੇ, ਆਓ ਤੁਹਾਨੂੰ ਦੱਸਦੇ ਹਾਂ। ਇਹ ਸਦੀਵੀ ਸੁੱਖ ਬਣੇ ਰਹਿਣ ਬਿਲਾਵੜ ਮਹੱਲਾ ਪੰਜਵਾਂ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਹੀ ਬਾਣੀ ਹੈ। ਉਹਦੇ ਵਿੱਚੋਂ ਆਪਾਂ ਤੁਹਾਨੂੰ ਸ਼ਬਦ ਦੱਸਦੇ ਹਾਂ ਕਿ ਸਦੀਵੀ ਸੁੱਖ ਕਿਵੇਂ ਆਪਾਂ ਪਾ ਸਕਦੇ ਹਾਂ। ਆਪਾਂ ਇਹ ਪਾਠ ਨੂੰ ਵਿਧੀ ਅਨੁਸਾਰ 108 ਪਾਠ ਰੋਜ਼ਾਨਾ ਕਰਨੇ ਹਨ। 41 ਦਿਨ ਘਰ ਵਿੱਚ ਸੁੱਖ ਸਾਂਦ ਬਣਿਆ ਰਹੇਗਾ ਤੇ ਘਰ ਪਰਿਵਾਰ ਤੇ ਡੰਗਰ ਮਾਲ ਤੇ ਘਰ ਬੂਹੇ ਪੈਲੀ ਬੰਨੇ ਤੇ ਸਦਾ ਹੀ ਸੁੱਖ ਪ੍ਰਾਪਤ ਹੋਣਗੇ। ਇਹ ਪਾਠ ਆਪਾਂ ਕਿੱਦਾਂ ਕਰਨਾ ਹੈ, ਆਓ ਤੁਹਾਨੂੰ ਦੱਸਦੇ ਹਾਂ। ਬਿਲਾਵੜ ਮਹੱਲਾ ਪੰਜਵਾਂ। ਆਗੇ ਪਾਛੇ ਕੁਸਲ ਪਿਆ ਗੁਰ ਪੂਰੇ ਪੂਰੀ ਸਭ ਰਾਖ, ਪਾਰ ਬ੍ਰਹਮ ਪ੍ਰਭ ਕੀਨੀ ਮਾਇਆ ਰਹਾਉ। ਮਨ ਤਨ ਰਵੇ ਰਿਆ ਹਰ ਪ੍ਰੀਤਮ, ਦੁਖ ਦਰਦ ਸਗਲ ਮਿਟੇ ਗਏ। ਸਾਤ ਸਹਿਜ ਨੰਦ ਗੁਣ ਗਾਏ, ਦੂਤ ਦੁਸ਼ਟ ਸਭ ਹੋਏ ਖਾਏ। ਗੁਣ ਅਵਗੁਣ ਪ੍ਰਭ ਕਛ ਨਾ ਬਚਰਿਓ, ਕਰ ਕਿਰਪਾ ਆਪਣੇ ਕਰ ਲਾਇਆ। ਤਲ ਬਡਾਈ ਚਤ ਅਬਿਨਾਸੀ, ਨਾਨਕ ਉਚਰ ਹਰ ਕੀ ਜਾਇਆ। ਆਗੇ ਪਾਛੇ ਕੁਸਲ ਪਿਆ ਗੁਰ ਪੂਰੇ ਪੂਰੀ ਸਭ ਰਾਖੀ, ਪਾਰ ਬ੍ਰਹਮ ਪ੍ਰਭ ਕੀਨੀ ਮਾਇਆ ਰਹਾਉ। ਮਨ ਤਨ ਰਵੇ ਰਿਆ ਹਰ ਪ੍ਰੀਤਮ, ਦੁਖ ਦਰਦ ਸਗਲ ਮਿਟ ਗਏ। ਸਾਤ ਸਹਿਜ ਨੰਦ ਗੁਣ ਗਾਏ, ਦੂਤ ਦੁਸ਼ਟ ਸਭ ਹੋਏ ਖਾਏ। ਗੁਣ ਅਵਗੁਣ ਅਵਗੁਣ ਪ੍ਰਭ ਕਛ ਨਾਏ ਬਚਰਿਓ, ਕਰ ਕਿਰਪਾ ਆਪਣੇ ਕਰ ਲਾਇਆ। ਤੁਲ ਬਡਾਈ ਚਤ ਅਬਿਨਾਸੀ, ਨਾਨਕ ਉਚਰੇ ਹਰ ਕੀ ਜਾਇਆ। ਆਗੇ ਪਾਛੇ ਕੁਸਲ ਪਿਆ ਗੁਰ ਪੂਰੇ ਪੂਰੀ ਸਭ ਰਾਖੀ, ਪਾਰ ਬ੍ਰਹਮ ਪ੍ਰਭ ਕੀਨੀ ਮਾਇਆ ਰਹਾਉ। ਮਨ ਤਨ ਰਵੇ ਰਿਆ ਹਰ ਪ੍ਰੀਤਮ, ਦੂਖ ਦਰਦ ਸਗਲ ਸਗਲ ਮਿਟ ਗਏ। ਸਾਤ ਸਹਿਜ ਨੰਦ ਗੁਣ ਗਾਇਆ, ਦੂਤ ਦੁਸ਼ਟ ਸਭ ਹੋਏ ਖਾਇਆ। ਗੁਣ ਅਵਗੁਣ ਪ੍ਰਭ ਕਛ ਨਾ ਬਚਰਿਓ, ਕਰ ਕਿਰਪਾ ਆਪਣੇ ਕਰ ਲਾਇਆ। ਤੁਲ ਬਡਾਈ ਚਤ ਅਬਿਨਾਸੀ, ਨਾਨਕ ਉਚਰ ਹਰ ਕੇ ਜਾਇਆ। ਆਗੇ ਪਾਛੇ ਕੁਸਲ ਪਿਆ ਗੁਰ ਪੂਰੇ ਪੂਰੀ ਸਭ ਰਾਖੀ, ਪਾਰ ਬ੍ਰਹਮ ਪ੍ਰਭ ਕੀਨੀ ਮਾਇਆ ਰਹਾਉ।
ਮਨ ਤਨ ਰਵੇ ਰਿਆ ਹਰ ਪ੍ਰੀਤਮ, ਦੂਖ ਦਰਦ ਸਗਲ ਮਿਟ ਗਿਆ। ਸਾਤ ਸਹਿਜ ਅਨੰਦ ਗੁਣ ਗਾਏ, ਦੂਤ ਦੁਸ਼ਟ ਸਭ ਹੋਏ ਖਾਇਆ। ਗੁਣ ਅਵਗੁਣ ਪ੍ਰਭ ਕਛ ਨਾ ਬਚਰਿਓ, ਕਰ ਕਿਰਪਾ ਆਪਣੇ ਕਰ ਲਾਇਆ। ਤਲ ਬਡਾਈ ਚਤ ਅਬਿਨਾਸੀ, ਨਾਨਕ ਉਚਰ ਹਰਿ ਕੀ ਜਾਇਆ। ਆਗੇ ਪਾਛੇ ਕੁਸਲ ਭਇਆ, ਗੁਰ ਪੂਰੇ ਪੂਰੀ ਸਭ ਰਾਖੀ। ਪਾਰਬ੍ਰਹਮ ਪ੍ਰਭ ਕੀਨੀ ਮਾਇਆ। ਰਹਾਉ। ਮਨ ਤਨ ਰਵੇ ਰਿਆ ਹਰ ਪ੍ਰੀਤਮ, ਦੂਖ ਦਰਦ ਸਗਲ ਮਿਟ ਗਿਆ। ਸਾਤ ਸਹਿਜ ਅਨੰਦ ਗੁਣ ਗਾਇਆ, ਦੂਤ ਦੁਸ਼ਟ ਸਭ ਹੋਏ ਖਾਇਆ। ਗੁਣ ਅਵਗੁਣ ਪ੍ਰਭ ਕਛ ਨਾ ਬਚਰਿਓ, ਕਰ ਕਿਰਪਾ ਆਪਣਾ ਕਰ ਲਾਇਆ। ਤਲ ਬਡਾਈ ਚਤ ਅਬਿਨਾਸੀ, ਨਾਨਕ ਉਚਰ ਹਰਿ ਕੀ ਜਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਪਾਠ ਨੂੰ ਆਪਾਂ ਤੁਹਾਨੂੰ 5 ਵਾਰ ਕਰਕੇ ਦੱਸਿਆ ਹੈ। ਤੁਸੀਂ ਹਰ ਰੋਜ਼ 108 ਵਾਰੀ ਹਰ ਰੋਜ਼ ਪਾਠ ਕਰਨਾ ਹੈ 41 ਦਿਨ। ਇਸ ਦੇ ਨਾਲ ਘਰ ਵਿੱਚ ਤੁਹਾਨੂੰ ਸੁੱਖ ਸ਼ਾਂਤੀ ਹੀ ਬਣੀ ਰਹੇਗੀ, ਘਰ ਪਰਿਵਾਰ ਤੇ, ਡੰਗਰ ਮਾਲ ਤੇ, ਪੈਲੀ ਬੰਨੇ ਤੇ। ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।